ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਹੈ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਸਾਡੇ ਕੋਲ ਇੱਕ ਕੁਐਸਚਨ ਹੈ ਜੋ ਕਿ ਮੈਨੂੰ ਬਹੁਤ ਕਿਊਟ ਵੀ ਲੱਗਿਆ। ਇਹ ਕੁਐਸਚਨ ਇਹ ਹੈ ਕਿ ਅਗਰ ਇੱਕ ਆਤਮਾ ਸਰੀਰ ਛੱਡ ਰਹੀ ਹੈ, ਕਿਸੇ ਇਨਸਾਨ ਦੀ ਮੌਤ ਹੋ ਰਹੀ ਹੈ, ਤੇ ਫਿਰ ਉਹ ਅਗਲਾ ਜਨਮ ਲੈ, ਮਤਲਬ ਅਗਲਾ ਸਰੀਰ ਲੈ ਰਹੀ ਹੈ, ਹੈ ਨਾ? ਇੱਕ ਸਰੀਰ ਚੋਂ ਨਿਕਲ ਕੇ ਆਤਮਾ ਦੂਸਰੇ ਸਰੀਰ 'ਚ ਜਾਂਦੀ ਹੈ, ਤਾਂ ਫਿਰ ਇਸ ਦੁਨੀਆ ਦੀ ਪੋਪੂਲੇਸ਼ਨ ਇੰਨੀ ਮਤਲਬ ਵੱਧ ਕਿਉਂ ਰਹੀ ਹੈ?
ਹੂੰ ਹੂੰ
ਫਿਰ ਤਾਂ ਬੈਲੈਂਸਡ ਹੋਣੀ ਚਾਹੀਦੀ ਸੀ ਨਾ।
ਹੂੰ
ਇੱਕ ਚੋਂ ਆਤਮਾ ਨਿਕਲ ਗਈ, ਦੂਸਰੇ 'ਚ ਚਲੀ ਗਈ, ਦੂਸਰੇ 'ਚੋਂ ਨਿਕਲ ਗਈ ਉਹ, ਮਤਲਬ ਕੁਐਸਚਨ ਵੈਲਿਡ ਹੈ ਨਾ ਕਿ ਸਾਨੂੰ ਇੱਦਾਂ ਲੱਗਦਾ ਹੈ ਕਿ ਰੀਇਨਕਾਰਨੇਸ਼ਨ ਦਾ ਮਤਲਬ ਇਹ ਹੈ ਕਿ ਸਰੀਰ 'ਚੋਂ ਆਤਮਾ ਨਿਕਲੀ, ਨਾਲ ਦੀ ਨਾਲ ਹੀ ਉਹਨੇ ਜਨਮ ਲੈ ਲਿਆ।
ਹੂੰ ਹੂੰ
ਇੰਨਾ ਸੌਖਾ ਨਹੀਂ ਹੁੰਦਾ ਜਨਮ ਲੈਣਾ, ਇੰਨਾ ਸੌਖਾ।
ਹਾਂ, ਰਾਈਟ।
ਪਿਛਲੀ ਵਾਰੀ ਵੀ ਆਪਾਂ ਗੱਲ ਕੀਤੀ ਸੀ ਕਿ ਮਰਨ ਨਾਲੋਂ ਜਨਮ ਲੈਣਾ ਜ਼ਿਆਦਾ ਔਖੀ ਚੀਜ਼ ਹੈ।
ਬਹੁਤ ਔਖੀ ਚੀਜ਼ ਹੈ, ਹਾਲਾਂਕਿ ਆਪਾਂ ਨੂੰ ਕਿਉਂਕਿ ਡੈਥ ਦੇ ਬਾਰੇ ਆਪਾਂ ਨੇ ਇੰਨੇ ਕੁ ਮਤਲਬ ਇੰਨਾ ਕੁ ਖੌਫ ਪੈਦਾ ਕੀਤਾ ਕਿ ਲੱਗਦਾ ਵੀ ਡੈਥ ਬਹੁਤ ਸੌਖੀ ਚੀਜ਼ ਹੈ, ਪਰ ਜਨਮ ਲੈਣਾ ਉਸ ਤੋਂ ਵੀ ਔਖਾ ਕੰਮ ਹੈ।
ਹਾਂ ਹਾਂ, ਬਹੁਤ ਸੌਖੀ ਹੈ, ਔਖਾ ਚੀਜ਼ ਹੈ ਇਹ। ਪਹਿਲਾਂ ਤਾਂ ਜਦੋਂ ਪਹਿਲਾਂ ਇਹਦੇ ਲਈ ਆਪਾਂ ਨੂੰ ਇਹ ਦੇਖਣਾ ਪੈਣਾ ਹੈ ਕਿ ਇੱਕ ਆਤਮਾ ਜਨਮ ਲੈਂਦੀ ਕਿੱਦਾਂ ਆ, ਹੈ ਨਾ?
ਹੂੰ ਹੂੰ
ਕਿ ਉਹ ਸਰੀਰ ਨੂੰ ਚੂਜ਼ ਕਰਦੀ ਹੈ ਕੋਈ ਵੀ ਆਤਮਾ। ਜਿਵੇਂ ਆਪਾਂ ਪਿਛਲੀ ਵਾਰੀ ਵੀ ਗੱਲ ਕੀਤੀ ਸੀ ਕਿ ਬਹੁਤ ਸਾਰੀਆਂ ਇਹੋ ਜਿਹੀਆਂ ਰੂਹਾਂ ਨੇ ਜੋ ਹਾਲੇ ਵੀ ਭਟਕ ਰਹੀਆਂ ਨੇ ਆਪਣੇ ਅਰਾਊਂਡ, ਅਤੇ ਬਹੁਤ ਸਾਰੀਆਂ ਇਹੋ ਜਿਹੀਆਂ ਪਵਿੱਤਰ ਰੂਹਾਂ ਨੇ ਜਿਨ੍ਹਾਂ ਨੂੰ ਹਾਲੇ ਕੁੱਖ ਹੀ ਨਹੀਂ ਮਿਲ ਰਹੀ ਆਪਣੇ ਟਾਈਪ ਦੀ, ਜਿੱਥੇ ਉਹ ਜਨਮ ਲੈ ਸਕਣ।
ਹੂੰ ਹੂੰ ਹਾਂ, ਐਕਚੁਅਲੀ ਮਤਲਬ ਕੋਈ ਵੀ ਸੋਲ ਹੈ, ਕੋਈ ਵੀ ਆਤਮਾ ਹੈ, ਉਹ ਜਨਮ ਉਦੋਂ ਹੀ ਲੈ ਪਾਉਂਦੀ ਹੈ ਜਦੋਂ ਉਹਨੂੰ ਆਪਣੇ ਜਨਮ ਲੈਣ ਲਈ ਅਪਰੋਪਰੀਏਟ ਇਨਵਾਇਰਮੈਂਟ ਮਿਲਦਾ।
ਹੂੰ
ਜਿੰਨੀ ਦੇਰ ਉਹਨੂੰ ਉਹ ਚੀਜ਼, ਉਹ ਸਰਾਊਂਡਿੰਗਸ ਨਹੀਂ ਮਿਲਣਗੀਆਂ, ਉਹ ਸਰੀਰ ਨਹੀਂ ਲੈ ਪਾਉਂਦੀ।
ਹੂੰ
ਤਾਂ ਉਹ ਚੀਜ਼ਾਂ ਹੈਗੀਆਂ ਜਿਹੜੀਆਂ ਮਤਲਬ ਆਪਾਂ ਜਿਵੇਂ ਤੁਸੀਂ ਸਹੀ ਕਹਿ ਰਹੇ ਹੋ ਕਿ ਬਹੁਤ ਸਾਰੀਆਂ ਇਹੋ ਜਿਹੀਆਂ ਨੇਕ ਰੂਹਾਂ ਹੋਣਗੀਆਂ ਜਿਨ੍ਹਾਂ ਨੂੰ ਉਹ ਨੇਕ ਕੁੱਖ ਹੀ ਨਹੀਂ ਮਿਲ ਰਹੀ। ਜਿਵੇਂ ਆਪਾਂ ਕਹਿ ਦਈਏ ਵੀ ਕਲਯੁੱਗ ਚੱਲ ਰਿਹਾ ਜਾਂ ਜੋ ਵੀ ਕਹਿ ਦਈਏ ਆਪਾਂ, ਹੈ ਨਾ, ਸਿਚੁਏਸ਼ਨਸ ਇਹੋ ਜਿਹੀਆਂ, ਕੋਈ ਉਸ ਤਰ੍ਹਾਂ ਦੀ ਕੁੱਖ ਮਿਲ ਹੀ ਨਹੀਂ ਰਹੀ, ਤਾਂ ਉਹ ਹਜੇ ਵੀ ਵੇਟ ਕਰ ਰਹੀ ਹੈ ਕਿ ਅਸੀਂ ਕਦੋਂ ਸਾਨੂੰ ਇਨਸਾਨੀ ਜਾਮਾ ਮਿਲੂਗਾ ਅਤੇ ਅਸੀਂ ਆਪਣਾ ਅਗਲਾ ਸਟੈਪ ਜਿਹੜਾ ਅਗਲੀ ਜਰਨੀ ਹੈ।
ਹੂੰ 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 ਹੂੰ। ਤਾਂ ਹੀ ਤੇ ਆਪਾਂ ਦੇਖੀਏ ਕਿ ਹੁਣ ਕਦੀ ਆਪਣੇ ਕੋਈ ਬਹੁਤ ਮਹਾਨ, ਕੀ ਉਹਨੂੰ ਕਹਿ ਸਕਦੇ ਹਾਂ, ਗੁਰੂ ਨੇ ਗੁਰੂ ਪੈਗੰਬਰ ਨੇ ਜਨਮ ਨਹੀਂ ਲਿਆ, ਜਦ ਕਿ ਸਤਯੁਗ ਦੇ ਵਿੱਚ ਲੈਂਦੇ ਸੀਗੇ।
ਪੈਗੰਬਰ ਕੋਈ ਪੀਰ ਬੰਦਾ ਜਿਹੜਾ ਹੈਗਾ ਇਨਲਾਈਟਨਡ ਵੀ ਹੋ ਚੁੱਕਿਆ ਹੁੰਦਾ, ਤਾਂ ਉਹ ਵੀ ਆਪਾਂ ਇੱਕ ਪੁਆਇੰਟ ਐਡ ਕਰਨਾ ਕਿ ਜਦੋਂ ਬੰਦਾ ਪਰਮਾਤਮਾ 'ਚ ਇੱਕਮਿਕ ਹੋ ਜਾਂਦਾ, ਫਿਰ ਉਹਨੂੰ ਦੁਬਾਰਾ ਜਨਮ ਲੈਣ ਦੀ ਜ਼ਰੂਰਤ ਵੀ ਨਹੀਂ ਪੈਂਦੀ।
ਹਾਂ, ਨਹੀਂ ਪੈਂਦੀ, ਬਿਲਕੁਲ।
ਉਹ ਪੁਆਇੰਟ ਵੀ ਹੈ। ਪਰ ਕਈ ਹੈ ਕਿ ਕਈਆਂ ਦਾ ਹਜੇ ਹਿਸਾਬ ਬਾਕੀ ਹੈ, ਆਉਣਾ ਬਾਕੀ ਹੈ, ਪਰ ਉਹਨਾਂ ਨੂੰ ਸਹੀ ਕੁੱਖ ਜਿਹੜੀ ਹੈਗੀ ਉਹ ਨਹੀਂ ਮਿਲ ਰਹੀ ਤੇ ਉਹ ਜਨਮ ਨਹੀਂ ਲੈ ਪਾ ਰਹੇ।
ਹੂੰ ਹੂੰ ਹੂੰ।
ਆਪਾਂ ਮੈਨੂੰ ਲੱਗਦਾ ਹੋਰ ਟਰੈਕ 'ਤੇ ਚੱਲ ਗਏ, ਕੁਐਸਚਨ ਅਜੇ ਆਪਣਾ ਉੱਥੇ ਦਾ ਉੱਥੇ ਹੀ ਹੈ।
ਕੁਐਸਚਨ, ਹਾਂ, ਕੁਐਸਚਨ ਇਹ ਸੀ, I think question ਥੋੜ੍ਹਾ ਜਿਹਾ ਆਪਾਂ ਸਮਝਾ ਵੀ ਸਕੇ ਹਾਂ ਕਿ ਜ਼ਰੂਰੀ ਨਹੀਂ ਹੁੰਦਾ ਕਿ ਇੱਕ ਸਰੀਰ ਦੇ ਵਿੱਚੋਂ ਨਿਕਲ ਕੇ ਰੂਹ ਨੇ ਨਾਲ ਦੀ ਨਾਲ ਸਰੀਰ ਲੈ ਲੈਣਾ ਆ।
ਹੂੰ ਹੂੰ
ਬਹੁਤ ਟਾਈਮ ਲੱਗ ਜਾਂਦਾ ਉਹਨੂੰ ਸੋਚਣ 'ਤੇ, ਮਤਲਬ ਸੋਚਣ 'ਤੇ ਇਨ ਦਾ ਸੈਂਸ ਆਪਣਾ ਇਨਵਾਇਰਮੈਂਟ ਲੱਭਣ 'ਤੇ।
ਹੂੰ
ਹੁਣ ਇੱਥੇ ਗੱਲ ਇਹ ਹੈ ਕਿ ਇਨਵਾਇਰਮੈਂਟ ਸਾਨੂੰ ਕਰਮਾਂ ਦੇ ਹਿਸਾਬ ਨਾਲ ਮਿਲਦਾ ਆ। ਇਹ ਆਪਾਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਕਿ ਇੱਕ ਆਤਮਾ ਦੇ ਅਗਰ ਪ੍ਰਿੰਟਸ, ਇੰਪ੍ਰਿੰਟ, ਰਿਕਾਰਡਿੰਗਸ ਇਹੋ ਜਿਹੀਆਂ ਨੇ ਜੋ ਕਿ ਨੈਗੇਟਿਵ ਨੇ, let us suppose, ਤੇ ਉਹਨੇ ਹੁਣ ਉਹਨਾਂ ਨੈਗੇਟਿਵ ਰਿਕਾਰਡਿੰਗਸ ਨੂੰ ਸਹੀ ਕਰਨਾ ਆ, ਤਾਂ ਉਹਨੂੰ ਉਹ ਵਾਲਾ ਇਨਵਾਇਰਮੈਂਟ ਚਾਹੀਦਾ ਹੋਊਗਾ ਜਿੱਥੇ ਉਹ ਆਪਣੇ ਨੈਗੇਟਿਵ ਪੈਟਰਨ ਨੂੰ ਬ੍ਰੇਕ ਕਰ ਸਕੇ।
ਹੂੰ ਰਾਈਟ।
ਠੀਕ ਹੈ, ਮਤਲਬ ਕਿ ਉਹ ਸ਼ਾਂਤੀ ਸਿੱਖ ਸਕੇ।
ਹੂੰ
ਮੰਨ ਲਓ ਇੱਕ ਆਤਮਾ ਦਾ ਇੱਕ ਟਰੇਟ ਸੀਗਾ, ਉਹਦੇ 'ਤੇ ਰਿਕਾਰਡਿੰਗ ਹੋਈ ਸੀ ਕਿ ਉਹ ਬਹੁਤ ਗੁੱਸੇ ਵਾਲੀ ਸੀਗੀ।
ਹੂੰ
ਹੁਣ ਉਹਨੇ ਇਨਵਾਇਰਮੈਂਟ ਇਹੋ ਜਿਹਾ ਲੱਭਣਾ ਆ ਜਿੱਥੇ ਜਾ ਕੇ ਉਹ ਇੱਕ ਸ਼ਾਂਤੀ ਨੂੰ ਸਿੱਖ ਸਕੇ ਜਾਂ ਫਿਰ ਆਪਣੇ ਗੁੱਸੇ ਤੋਂ, ਮਤਲਬ ਜਿਹੜੀ ਗੁੱਸੇ ਵਾਲਾ ਪੈਟਰਨ ਹੈ, ਉਹਨੂੰ ਰਿਮੂਵ ਕਰ ਸਕੇ।
ਹੂੰ ਹੂੰ
ਇਹ ਤਾਂ ਆਪਾਂ ਇੱਕ ਬਹੁਤ ਬੇਸਿਕ ਜਿਹੇ ਲੈਵਲ 'ਤੇ ਸਮਝਾਤੀ ਹੈ ਨਾ ਚੀਜ਼, ਬਟ ਐਕਚੁਅਲੀ ਜਿਹੜੀਆਂ ਰਿਕਾਰਡਿੰਗਸ ਹੁੰਦੀਆਂ ਨੇ, ਬਹੁਤ ਜ਼ਿਆਦਾ ਡੀਪਲੀ ਹੁੰਦੀਆਂ ਨੇ, ਅਲੱਗ-ਅਲੱਗ ਤਰ੍ਹਾਂ ਦੀਆਂ ਹੁੰਦੀਆਂ ਨੇ।
ਹੂੰ ਹਾਂ, ਇਹਦੇ 'ਚ ਫਿਰ ਆਪਾਂ ਇੱਕ ਹੋਰ, ਜਦੋਂ ਆਪਾਂ ਹੁਣ ਇਹਨੂੰ ਡਿਸਕਸ ਕਰ ਹੀ ਰਹੇ ਹਾਂ, ਤਾਂ ਇੱਕ ਹੋਰ ਚੀਜ਼ ਡਿਸਕਸ ਕਰ ਲਈਏ ਕਿ ਜਿਵੇਂ ਅਬੋਰਸ਼ਨਸ ਹੋ ਜਾਂਦੇ ਆ, ਤਾਂ ਉਹਦੇ ਪਿੱਛੇ ਕੀ ਰੀਜ਼ਨ ਹੋ ਸਕਦਾ ਵੀ ਜਿਵੇਂ ਹੁਣ ਆਪਾਂ ਕਹਿੰਦੇ ਹਾਂ ਕਿ ਸੋਲ ਨੇ ਡਿਸਾਈਡ ਕਰ ਲਿਆ ਕਿ ਮੇਰੇ ਆਹ ਅਪਰੋਪਰੀਏਟ ਇਨਵਾਇਰਮੈਂਟ ਹੈ, ਮੈਂ ਇਹ ਮਤਲਬ ਇੱਥੇ ਮੈਂ ਡਿਸਾਈਡ ਕਰ ਰਿਹਾ ਵੀ ਮੈਂ ਇੱਥੇ ਜਨਮ ਲੈ ਸਕਦੀ ਹਾਂ, ਉਹ ਠੀਕ ਹੈ, ਉਹਨੇ ਚੂਜ਼ ਕਰ ਲਿਆ, ਉਹ ਤੋਂ ਬਾਅਦ ਸਡਨ ਅਬੋਰਸ਼ਨ ਹੋ ਜਾਂਦੇ ਆ, ਹੈ ਨਾ, ਕਈ ਵਾਰ, ਹੈ ਨਾ, ਤਾਂ ਉਹਦੇ ਪਿੱਛੇ ਕੀ ਰੀਜ਼ਨ ਤੁਹਾਨੂੰ ਲੱਗਦਾ ਵੀ ਹੋ ਸਕਦਾ?
ਹੂੰ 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 ਹੂੰ। ਕਈ ਵਾਰੀ ਇੱਦਾਂ ਹੁੰਦਾ ਹੈ ਕਿ ਸੋਲ ਸਾਡੇ ਜਦੋਂ ਘਰ ਆਉਂਦੀ ਹੈ ਨਾ, ਮਤਲਬ ਗਰਭ 'ਚ ਪ੍ਰਵੇਸ਼ ਕਰ ਲੈਂਦੀ ਹੈ, ਤਾਂ ਬਾਹਰ ਦਾ ਜਿਹੜਾ ਇਨਵਾਇਰਮੈਂਟ ਹੁੰਦਾ ਨਾ, ਉਹਦੇ ਲਈ ਵੈਲਕਮਿੰਗ ਨਹੀਂ ਹੁੰਦਾ ਗਾ।
ਹੂੰ ਹੂੰ
ਵੈਲਕਮਿੰਗ ਇਨ ਦਾ ਸੈਂਸ ਕਿ ਘਰ ਦੇ ਵਿੱਚ ਜਿੱਦਾਂ ਅੱਜ ਕੱਲ੍ਹ ਲੋਕ ਕਹਿ ਰਹੇ ਆ ਕਿ ਸਾਨੂੰ ਬੱਚਾ ਹਾਲੇ ਨਹੀਂ ਚਾਹੀਦਾ, ਹੈ ਨਾ, ਜਾਂ ਫਿਰ ਕਲੇਸ਼ ਵਾਲਾ ਮਾਹੌਲ ਹੁੰਦਾ ਆ, ਜਾਂ ਆਹ ਕੀ ਹੋ ਗਿਆ, ਹਾਂ ਹਾਲੇ ਨਹੀਂ ਚਾਹੀਦਾ ਸੀ, ਹਾਂ ਅਸੀਂ ਰੈਡੀ ਨਹੀਂ ਸੀ, ਜਾਂ ਘਰ ਦੇ ਪ੍ਰੈਸ਼ਰ ਦੇ ਵਿੱਚ ਆ ਕੇ ਇਹ ਸਭ ਕੁਛ ਅਸੀਂ ਕਰ ਰਹੇ ਹਾਂ, ਹੈ ਨਾ।
ਜਾਂ ਆ ਕੀ ਹੋ ਗਿਆ, ਆਏ ਕੀ ਹੋਣਾ, ਇਹ ਹਜੇ ਨਹੀਂ ਚਾਹੀਦਾ ਸੀ, ਵੀ are not ready. ਹੂੰ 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 ਹੂੰ
ਲਾਈਕ ਉਹਨੂੰ ਵਾਈਬ੍ਰੇਸ਼ਨਸ ਫੀਲ ਹੋਣੀਆਂ ਸ਼ੁਰੂ ਹੋ ਜਾਂਦੀਆਂ, ਉਹਨੂੰ ਵੈਲਕਮਿੰਗ ਐਨਰਜੀ ਨਹੀਂ ਲੱਗਦੀ, ਸੋ ਰਿਪੈਲ ਕਰਨਾ ਸਟਾਰਟ ਕਰ ਦਿੰਦੀ ਹੈ, ਹੈ ਨਾ।
ਠੀਕ ਹੈ। ਓਕੇ।
ਤਾਂ ਫਿਰ ਉਹ ਵੀ ਵਨ ਆਫ the reasons ਇਹ ਵੀ ਹੋ ਸਕਦਾ ਆ।
ਠੀਕ ਹੈ, ਮਤਲਬ ਇਹ ਇੱਕ ਇਹ ਰੀਜ਼ਨ ਹੋ ਗਿਆ।
ਹੂੰ
ਇਹ ਤਾਂ ਉਸ ਕੇਸ 'ਚ ਹੋ ਗਿਆ ਜਿਹਦੇ 'ਚ ਆਪਾਂ ਜਿਹਨੂੰ ਆਪਾਂ ਕਹਿ ਦਈਏ ਮਿਸਕੈਰੇਜ ਹੋ ਗਿਆ, ਹਨਾ।
ਹੂੰ
ਤੇ ਕੁਛ ਜੇ ਆਪਾਂ ਕਹੀਏ ਕਿ ਕੁਛ ਵਿਲਿੰਗਲੀ ਅਬੋਰਟ ਕਰਦੇ ਆ ਚਾਈਲਡ, ਜਿਹੜੇ ਕਹਿੰਦੇ ਕਿ ਸਾਨੂੰ ਹਜੇ ਰਿਕੁਆਇਰਡ ਨਹੀਂ ਹੈ, ਸਾਨੂੰ ਇਹ ਨਹੀਂ ਹੈ, ਤਾਂ ਉਹ ਚੀਜ਼ਾਂ ਮਤਲਬ ਉੱਥੇ ਕਿਵੇਂ ਆਪਾਂ ਇਹਨੂੰ ਦੇਖ ਸਕਦੇ ਹਾਂ ਵੀ ਉੱਥੇ ਕੀ ਚੀਜ਼ ਹੁੰਦੀ ਹੈ ਵੀ ਉਹ ਮਤਲਬ ਕਦੇ ਉਹ ਉਹਨਾਂ ਦਾ ਕਰਮਾ ਕਨੈਕਸ਼ਨ ਬਣਦਾ?
ਹੂੰ ਹੂੰ।
ਮਤਲਬ ਮੰਨ ਲਓ ਕਿਸੇ ਬੱਚੇ ਨੂੰ ਆਪਾਂ ਅਬੋਰਟ ਕਰ ਰਹੇ ਹਾਂ, ਤਾਂ ਕੀ ਉਸ ਸੋਲ ਦਾ ਜਿਹੜੀ ਆਉਣ ਵਾਲੀ ਸੀ ਤੇ ਜਿਹੜੇ ਪੇਰੈਂਟਸ ਜਿਨ੍ਹਾਂ ਨੇ ਅਬੋਰਟ ਕੀਤਾ, ਉਹਨਾਂ ਦਾ ਕੋਈ ਕਾਰਮਿਕ ਕਨੈਕਸ਼ਨ ਬਣੂਗਾ ਇਸ ਨਾਲ ਰਿਲੇਟਡ?
ਹਾਂ, ਬਿਲਕੁਲ ਬਿਲਕੁਲ ਬਣੂਗਾ ਕਾਰਮਿਕ ਕਨੈਕਸ਼ਨ। ਜਦੋਂ ਹੁਣ ਸਾਡੇ ਮਤਲਬ ਘਰ ਦੇ ਵਿੱਚ ਇੱਕ ਸੋਲ ਆਈ ਸੀ, ਹੈ ਨਾ, ਮਤਲਬ ਉਹਨੇ ਸਰੀਰ ਲਿਆ ਸੀ ਕਿਸੇ ਗਰਭ ਦੇ ਵਿੱਚ, ਅਤੇ ਹੁਣ ਅਗਰ ਅਸੀਂ ਉਹਨੂੰ ਅਬੋਰਟ ਕਰਵਾ ਰਹੇ ਹਾਂ, ਤਾਂ ਡੈਫੀਨੇਟਲੀ ਅਸੀਂ ਉਹਨੂੰ ਧੱਕਾ ਮਾਰ ਰਹੇ ਹਾਂ।
ਹੂੰ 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 ਹੂੰ
ਉਹ ਆਪਣੀ ਮਰਜ਼ੀ ਨਾਲ ਆਈ ਸੀ ਨਾ, ਉਹਨੇ ਚੂਜ਼ ਕੀਤਾ ਸੀ ਇਨਵਾਇਰਮੈਂਟ ਕਿ ਹਾਂ ਇੱਥੇ ਜਾਣਾ ਆ, ਬਟ ਹੁਣ ਅਸੀਂ ਉਹਨੂੰ ਧੱਕਾ ਮਾਰ ਰਹੇ ਹਾਂ ਕਿ ਨਹੀਂ, ਤੂੰ ਸਾਡੇ ਕੋਲ ਨਹੀਂ ਆਉਣਾ ਗਾ।
ਹੂੰ ਓਕੇ। ਹੂੰ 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 ਠੀਕ ਹੈ।
ਠੀਕ ਹੈ, ਅਤੇ ਓਬਵੀਅਸਲੀ ਸਾਡਾ ਉਸ ਆਤਮਾ ਦੇ ਨਾਲ ਇੱਕ ਕਾਰਮਿਕ ਕਨੈਕਸ਼ਨ ਬਣੂਗਾ। ਬਟ ਕਈਆਂ ਦੇ ਇੱਦਾਂ ਹੁੰਦਾ ਹੈ, ਮਿਸਕੈਰੇਜ ਦੇ ਵਿੱਚ ਵੀ ਇਹ ਚੀਜ਼ ਹੁੰਦੀ ਹੈ ਕਿ ਇਹ ਤਾਂ ਚਲੋ ਆਪਾਂ ਗੱਲ ਕੀਤੀ ਅਬੋਰਸ਼ਨ ਦੀ, ਹੈ ਨਾ, ਜਿਹੜੇ ਕਰਵਾ ਲੈਂਦੇ ਆ।
ਹੂੰ ਹੂੰ
ਕਈਆਂ ਦੇ ਇੱਦਾਂ ਹੁੰਦਾ ਮਿਸਕੈਰੇਜ ਦੇ ਵਿੱਚ ਕਿ ਸੋਲ ਨੇ ਜਦੋਂ ਪ੍ਰਵੇਸ਼ ਕੀਤਾ ਗਰਭ ਦੇ ਵਿੱਚ, ਮਦਰ ਤੇ ਫਾਦਰ ਦੇ ਜਿਹੜੇ ਕਾਰਮਿਕ ਅਕਾਊਂਟ ਹੁੰਦੇ ਆ ਸੋਲ ਨਾਲ ਪਹਿਲਾਂ ਦੇ, ਹਨਾ, ਪਹਿਲਾਂ ਦੇ ਹੋ ਸਕਦੇ ਆ, ਉਹ ਜਸਟ ਇੱਕ ਸਬਕ ਜਾਂ ਕਾਰਮਿਕ ਅਕਾਊਂਟ ਬੈਕ ਕਰਨ ਵਾਸਤੇ ਉਹ ਪ੍ਰਵੇਸ਼ ਕਰਦੀ ਹੈ ਗਰਭ ਦੇ ਵਿੱਚ, ਜੋ ਕਿਸੇ ਪੁਰਾਣਾ ਹੁੰਦਾ ਆ, ਠੀਕ, ਬੈਲੈਂਸ ਕਰਨ ਵਾਸਤੇ।
ਹੂੰ ਹੂੰ ਪਹਿਲਾਂ ਦੇ। ਹੂੰ ਓਕੇ, ਠੀਕ ਹੈ। ਹੂੰ ਤੇ ਉਹ ਮਤਲਬ ਅਬੋਰਟ ਹੋ ਜਾਂਦਾ ਤੇ ਉਹ ਮਤਲਬ ਉਹਨਾਂ ਦਾ ਇੱਕ ਪਿਛਲਾ ਕੋਈ ਕਾਰਮਿਕ ਕਨੈਕਸ਼ਨ ਹੁੰਦਾ ਜਿਹਦੇ ਕਰਕੇ ਉਹ ਮਤਲਬ ਮਲਟੀਪਲ ਰੀਜ਼ਨਸ ਹੈ ਇਹਨਾਂ ਚੀਜ਼ਾਂ ਦੇ।
ਇਹ ਵੀ ਇੱਕ ਵਨ ਆਫ the factors ਹੁੰਦਾ ਆ। ਹੂੰ। ਹਾਂ, ਬਟ ਇੱਥੇ ਨਾ ਇੱਕ ਪੁਆਇੰਟ ਹੋਰ ਹੈਗਾ ਆ ਕਿ ਜਦੋਂ ਵੀ ਕੋਈ ਕਿਸੇ ਦਾ ਮਿਸਕੈਰੇਜ ਹੁੰਦਾ ਹੈ ਨਾ, ਆਪਾਂ ਉਹਨੂੰ ਮਤਲਬ ਉਸ ਟਾਈਮ ਬਹੁਤ ਦੁਖੀ ਹੋ ਜਾਂਦੇ ਹਾਂ, ਬਹੁਤ ਨਿਰਾਸ਼ ਹੋ ਜਾਂਦੇ ਹਾਂ, ਹੈ ਨਾ, ਕਿਉਂਕਿ ਸਾਨੂੰ ਮਤਲਬ ਅਨਐਕਸਪੈਕਟਡ ਜਿਹੀ ਚੀਜ਼ ਹੋਈ ਹੁੰਦੀ ਹੈ।
ਹੂੰ
ਉੱਥੇ ਆਪਾਂ ਸੋਲ ਲੈਵਲ 'ਤੇ ਅਗਰ ਦੇਖੀਏ ਤਾਂ ਇੱਕ ਸੋਲ ਜਦੋਂ ਜਾ ਰਹੀ ਹੈ, ਮਤਲਬ ਆਈ ਉਹ ਆਪਣੀ ਮਰਜ਼ੀ ਨਾਲ ਸੀਗੀ, ਹੈ ਨਾ, ਅਤੇ ਉਸ ਤੋਂ ਬਾਅਦ ਉਹਨੂੰ ਮਤਲਬ ਸਿਚੁਏਸ਼ਨਸ ਇੱਦਾਂ ਦੀਆਂ ਹੋ ਗਈਆਂ ਕਿ ਮਿਸਕੈਰੇਜ ਹੋ ਗਿਆ, ਹੁਣ ਉਹਨੂੰ ਜਾਣਾ ਪੈ ਰਿਹਾ ਆ।
ਹੂੰ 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 ਹੂੰ
ਤਾਂ ਉਸ ਟਾਈਮ ਅਸੀਂ ਉਸ ਚੀਜ਼ ਨੂੰ ਉੱਥੇ ਹੀ ਛੱਡ ਕੇ ਆਪਣੀ ਜ਼ਿੰਦਗੀ 'ਚ ਅੱਗੇ ਵੱਧ ਜਾਂਦੇ ਹਾਂ।
ਹੂੰ
ਸਾਨੂੰ ਇਹ ਨਹੀਂ ਸਮਝ ਆਉਂਦੀ ਕਿ ਉਸ ਸੋਲ ਨਾਲ ਵੀ ਸਾਡਾ ਕੋਈ ਕਾਰਮਿਕ ਕਨੈਕਸ਼ਨ ਸੀਗਾ ਜਾਂ ਬਣਨ ਵਾਲਾ ਸੀ ਜਾਂ ਪਹਿਲਾਂ ਸੀਗਾ, ਹੈ ਨਾ।
ਹੂੰ ਹੂੰ
ਸਾਨੂੰ ਉਸ ਚੀਜ਼ ਨੂੰ ਵੀ ਕਲੀਅਰ ਕਰਨਾ ਹੁੰਦਾ ਆ। ਮਤਲਬ ਅਸੀਂ ਉਹਨੂੰ ਵੀ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਆਪਾਂ ਰੱਬ ਨਾਲ ਜੁੜਦੇ ਹਾਂ ਜਾਂ ਬੈਠਦੇ ਹਾਂ ਕਿਤੇ ਵੀ, ਤਾਂ ਉਸ ਆਤਮਾ ਨੂੰ ਵੀ ਧਿਆਨ ਦੇ ਵਿੱਚ ਲਿਆ ਕੇ ਸਾਨੂੰ ਉਸ ਆਤਮਾ ਨੂੰ ਬਹੁਤ ਹੀ ਪਿਆਰ ਨਾਲ ਅਤੇ ਮਾਫੀ ਮੰਗ ਕੇ ਉਹਨੂੰ ਭੇਜਣਾ ਹੁੰਦਾ ਆ।
ਹੂੰ ਮਤਲਬ ਜਿਵੇਂ ਆਪਾਂ ਕਹਿ ਦਈਏ ਕਿ ਕਿਸੇ ਦੀ ਡੈਥ ਹੁੰਦੀ ਹੈ ਤਾਂ ਆਪਾਂ ਬਾਅਦ ਚ ਕਹਿੰਦੇ ਹਾਂ ਰੈਸਟ ਇਨ ਪੀਸ, ਤਾਂ ਆਪਾਂ ਬੜੀਆਂ ਬੜੀਆਂ ਚੀਜ਼ਾਂ ਕਰਦੇ ਹਾਂ, ਬੜੇ ਰਿਚੁਅਲਸ ਕਰਦੇ ਹਾਂ।
ਹਾਂ। ਹੂੰ ਹੂੰ
ਉਵੇਂ ਹੀ ਇਹਨੂੰ ਆਪਾਂ ਕਾਊਂਟ ਹੀ ਨਹੀਂ ਕਰਦੇ ਕਈ ਵਾਰ, ਹਨਾ, ਵੀ ਜੇ ਆਪਣੇ ਫਿਜ਼ੀਕਲੀ ਆਪਣੇ ਕੋਲੇ ਕੋਈ ਚੀਜ਼ ਨਹੀਂ ਆਈ ਤਾਂ ਆਪਾਂ ਇਹ ਸੋਚ ਲੈਂਦੇ ਹਾਂ ਵੀ ਇਹਦਾ ਤਾਂ ਕੁਝ ਵੀ ਨਹੀਂ ਹੈਗਾ, ਹਨਾ, ਇਹਨੂੰ ਆਪਾਂ ਟੋਟਲੀ ਇਗਨੋਰ ਕਰ ਦਿੰਦੇ ਹਾਂ।
ਹੂੰ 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 ਬਿਲਕੁਲ।
ਤਾਂ ਇਹਨੂੰ ਵੀ ਮਤਲਬ ਉਸੇ ਪ੍ਰੋਸੈਸ ਨਾਲ ਮਤਲਬ ਇੱਕ ਉਹਦੇ ਵਾਸਤੇ ਵੀ, ਹਾਂ, ਉਹਦੇ ਵਾਸਤੇ ਵੀ ਰੈਸਟ ਇਨ ਪੀਸ ਵਰਡ।
ਪ੍ਰੋਸੈਸ ਨਾਲ ਕਰਨਾ ਸ਼ਾਂਤੀ ਵਾਲਾ, ਸ਼ਾਂਤੀ 'ਚ ਬੈਠ, ਜਿਵੇਂ ਕਹਿੰਦੇ ਆ ਮੌਨ ਥੋੜੀ ਦੇਰ ਲਈ ਆਪਾਂ ਰੱਖਣਾ ਹੁੰਦਾ ਨਾ ਕਿਸੇ ਵਾਸਤੇ, ਉਹ ਕਾਹਦੇ ਲਈ ਰੱਖਦੇ ਆ ਕਿ ਹਾਂ।
ਹਾਂ ਹਾਂ, ਮਤਲਬ ਵੀ ਹਾਂ ਕਿ ਤੂੰ ਜਿੱਥੇ ਵੀ ਜਾਵੇਂ ਤਾਂ ਤੁਹਾਨੂੰ ਮਤਲਬ ਕਿ ਅੱਛਾ ਇਨਵਾਇਰਮੈਂਟ ਮਿਲੇ, ਹੈ ਨਾ, ਤਾਂ ਸਾਡੇ ਕੋਲ ਵੀ ਕੋਈ ਅੱਛਾ ਇਨਵਾਇਰਮੈਂਟ ਵੀ ਤੁਸੀਂ ਦੁਬਾਰਾ ਆਓ ਜਾਂ ਜੋ ਵੀ, ਰਾਈਟ, ਹੈ ਨਾ।
ਹੂੰ ਹੂੰ ਬਿਲਕੁਲ। ਇੱਕ ਤੁਹਾਨੂੰ ਪਤਾ ਹੈ ਜਦੋਂ ਮਤਲਬ ਹੁਣ ਆਪਾਂ ਆਤਮਾ ਦੀ ਗੱਲ ਕਰ ਰਹੇ ਹਾਂ, ਜਦੋਂ ਕੋਈ ਆਤਮਾ ਸਰੀਰ ਛੱਡਦੀ ਹੈ ਤਾਂ ਜਦੋਂ ਕੋਈ ਵੀ ਆਤਮਾ ਸਰੀਰ ਛੱਡਦੀ ਹੈ ਨਾ, ਤਾਂ ਆਪਾਂ ਕਹਿੰਦੇ ਹੁੰਦੇ ਹਾਂ ਨਾ ਕਿ ਯਾਰ ਰੋਵੋ ਨਾ ਜਾਂ ਫਿਰ ਇੱਦਾਂ ਮਤਲਬ ਉਹਨੂੰ ਯਾਦ ਨਾ ਕਰੋ ਇੰਨਾ ਜ਼ਿਆਦਾ ਵੀ ਤੁਸੀਂ ਕਈ ਵਾਰੀ।
ਹੂੰ ਕਹਿੰਦੇ ਹੁੰਦੇ ਆ ਕਿ ਹਾਂ, ਮਤਲਬ ਰੋਵੋ ਨਾ, ਗੱਲਾਂ ਕਰੋ, ਗੱਲਾਂ ਕਰਕੇ ਯਾਦ ਕਰੋ ਉਹਨੂੰ।
ਹਾਂ, ਗੱਲਾਂ ਕਰੋ, ਹਾਂ, ਗੱਲਾਂ ਕਰਕੇ ਯਾਦ ਕਰੋ, ਰੋਵੋ ਨਾ।
ਹੂੰ
ਕਿਉਂਕਿ ਜਦੋਂ ਅਸੀਂ ਕੋਈ ਆਤਮਾ ਜਾ ਰਹੀ ਹੁੰਦੀ ਹੈ ਨਾ, ਤਾਂ ਅਸੀਂ ਜਿੰਨਾ ਉਹਨੂੰ ਯਾਦ ਕਰਾਂਗੇ ਨਾ, ਉਹਦੀ ਐਨਰਜੀ ਨਾਲ ਅਸੀਂ ਕਨੈਕਟ ਕਰ ਰਹੇ ਹੁੰਦੇ ਹਾਂ।
ਹੂੰ ਓਕੇ।
ਹੈ ਨਾ, ਅਸੀਂ ਵੀ ਵੀ are also souls, ਅਸੀਂ ਕਨੈਕਟ ਕਰ ਸਕਦੇ ਹਾਂ, ਸਾਨੂੰ ਸਮਝ ਨਹੀਂ ਆਉਂਦੀ, ਬਟ ਅਸੀਂ ਉਹਨੂੰ ਐਨਰਜੀ ਸੈਂਡ ਕਰ ਰਹੇ ਹੁੰਦੇ, ਵਾਈਬ੍ਰੇਸ਼ਨ ਸੈਂਡ ਕਰ ਰਹੇ।
ਹੂੰ ਹੂੰ
ਹੁਣ ਉਹਨੇ ਜਿਹੜੇ ਰਾਹ 'ਤੇ ਜਾਣਾ ਹੁੰਦਾ ਨਾ, ਅਸੀਂ ਕਿਤੇ ਨਾ ਕਿਤੇ ਉਹਨੂੰ ਪਿੱਛੇ ਨੂੰ ਖਿੱਚ ਰਹੇ ਹੁੰਦੇ ਹਾਂ।
ਹੂੰ ਠੀਕ ਹੈ।
ਕਿਤੇ ਨਾ ਕਿਤੇ ਅਸੀਂ ਉਹਨੂੰ ਉਹਦੇ ਰਾਹ 'ਤੇ ਜਾਣ ਹੀ ਨਹੀਂ ਦੇ ਰਹੇ। ਉਹ ਤੜਫ ਰਹੀ ਹੁੰਦੀ ਹੈ ਉਸ ਟਾਈਮ।
ਹੂੰ
ਮਤਲਬ ਅਸੀਂ ਕੰਟਰੀਬਿਊਟ ਕਰ ਰਹੇ ਹਾਂ ਕਿ ਹਾਂ, ਤੂੰ ਜਿਸ ਰਾਹ ਜਾਣਾ ਸੀ ਤੂੰ ਉੱਥੇ ਨਾ ਜਾ, ਤੂੰ ਇੱਧਰ ਵਾਪਸ ਆ।
ਹੂੰ
ਉਹ ਫਿਰ ਉਸ ਅਰਾਊਂਡ ਹੀ, ਮਤਲਬ ਕਹਿ ਸਕਦੇ ਹਾਂ ਕਿ ਉਹਦੀ ਐਨਰਜੀ ਸਾਡੇ ਅਰਾਊਂਡ ਹੀ ਰਹਿੰਦੀ ਹੈ ਅਤੇ ਉਹਨੇ ਜਿਹੜਾ ਪਾਥ ਚੂਜ਼ ਕਰਨਾ ਹੁੰਦਾ ਨਾ, ਉਹ ਪਾਥ ਚੂਜ਼ ਨਹੀਂ ਕਰ ਪਾਉਂਦੀ।
ਹੂੰ ਇਹਦੇ ਪਿੱਛੇ ਨਾ ਦੋ ਰੀਜ਼ਨਸ ਹੈ। ਪਹਿਲੀ ਚੀਜ਼ ਤਾਂ ਇਹ ਹੈ ਵੀ ਦੇਖੋ, ਜਦੋਂ ਕੋਈ ਬੰਦੇ ਦਾ ਕਲੋਜ਼ਡ ਵਨ ਜਾਂਦਾ ਤਾਂ ਬੰਦੇ ਦੀ ਸਿਚੁਏਸ਼ਨ ਹੀ ਇਹੋ ਜਿਹੀ ਹੁੰਦੀ ਹੈ ਵੀ ਰੋਣਾ ਬੰਦੇ ਤੋਂ ਕੰਟਰੋਲ ਨਹੀਂ ਹੁੰਦਾ, ਠੀਕ ਹੈ।
ਹੂੰ ਬਿਲਕੁਲ ਬਿਲਕੁਲ।
ਇਹ ਚੀਜ਼ ਤਾਂ ਬੰਦਾ ਮਤਲਬ ਕੋਈ ਵੀ ਬੰਦਾ ਇਹ ਕਹੂਗਾ ਵੀ ਆਪਾਂ ਇੱਥੇ ਬਹਿ ਕੇ ਗੱਲ ਕਰਨੀ ਸੌਖੀ ਹੈ, ਜਦੋਂ ਜਿਸ 'ਤੇ ਬੀਤਦੀ ਹੈ ਉਹਨੂੰ ਇਹ ਚੀਜ਼ ਲੱਗੂਗੀ ਵੀ ਹਾਂ, ਇਹ ਰੋਣਾ ਬੰਦਾ ਕਿਵੇਂ ਹੀ ਕੰਟਰੋਲ ਕਰੂਗਾ, ਹੈ ਨਾ।
ਮੋਹ। ਹੂੰ ਬਹੁਤ ਸੌਖੀ ਹੈ, ਬੀਤਦੀ ਹੈ।
ਦੂਸਰੀ ਚੀਜ਼, ਜਿਵੇਂ ਆਪਾਂ ਤੁਹਾਨੂੰ ਪਤਾ ਅੱਜ ਕੱਲ੍ਹ ਕਈ ਵਾਰ ਦਿਖਾਵੇ ਦੀ ਦੁਨੀਆ ਹੁੰਦੀ ਹੈ, ਜੇ ਕੋਈ ਐਕਚੁਅਲੀ ਇਹ ਚੀਜ਼ ਨੂੰ ਸਮਝਦਾ ਹੋਵੇ ਤੇ ਅਗਲਾ ਨਾ ਰੋਵੇ ਨਾ, ਤਾਂ ਉਹਦਾ ਵੀ ਉਹ ਵੀ ਮਜ਼ਾਕ ਦਾ ਪਾਤਰ ਬਣ ਜਾਂਦਾ ਵੀ ਇਹਨੂੰ ਕੋਈ ਦੁੱਖ ਹੀ ਨਹੀਂ ਹੈਗਾ, ਇਹ ਤਾਂ ਰੋਇਆ ਹੀ ਨਹੀਂ।
ਬਿਲਕੁਲ।
ਉਹ ਚੀਜ਼ ਵੀ ਹੈਗੀ ਆ, ਰਾਈਟ?
ਬਿਲਕੁਲ ਸਹੀ ਗੱਲ ਹੈ ਕਿ ਇਹਦੇ ਵਿੱਚ ਇਹ ਕਹਿਣਾ ਸੌਖਾ ਹੁੰਦਾ ਆ। ਨੋ ਡਾਊਟ ਮੋਹ ਪਿਆਰ ਦੇ ਵਿੱਚ ਆਪਾਂ ਸਾਰੇ ਬੰਧੇ ਹੁੰਦੇ ਆ, ਜਦੋਂ ਵੀ ਕੋਈ ਜਾਂਦਾ ਆ, ਦੁੱਖ ਤਕਲੀਫ ਸਭ ਨੂੰ ਹੁੰਦੀ ਹੈ, ਤੇ at the end of the day ਇਹ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਸਾਨੂੰ ਐਕਸੈਪਟ ਵੀ ਕਰਨੀ ਪੈਂਦੀ ਹੈ।
ਹੂੰ। right.
ਇਹਦੇ ਲਈ ਸਾਨੂੰ ਹਾਂ, ਦੋਨੋਂ ਰੀਜ਼ਨ ਕੰਮ ਕਰ ਰਹੇ ਆ।
ਮਤਲਬ ਇਹ 'ਚ ਦੋਨੋਂ ਰੀਜ਼ਨ ਕੰਮ ਕਰ ਰਹੇ ਆ। ਜੇ ਤਾਂ ਆਪਾਂ ਮਤਲਬ ਉਹ ਹੈ ਵੀ ਕਦੇ ਮਰ ਚਿੜੀਏ ਕਦੇ ਜਿਉਂ ਚਿੜੀਏ, ਵੀ ਜੇ ਤਾਂ ਅਸੀਂ ਇਹ ਚੀਜ਼ ਨੂੰ ਸਮਝ ਕੇ ਅਸੀਂ ਉਹਨੂੰ ਖੁਸ਼ੀ ਨਾਲ ਵਿਦਾ, ਮਤਲਬ ਅੰਦਰੋਂ ਇੱਕ ਕਾਮਨੈਸ ਨਾਲ ਵਿਦਾ ਕਰਦੇ ਹਾਂ, ਤਾਂ ਲੋਕਾਂ 'ਚ ਅਸੀਂ ਮਜ਼ਾਕ ਦੇ ਪਾਤਰ ਬਣਦੇ ਹਾਂ।
ਹਾਂ। ਹਾਂ।
ਜੇ ਅਸੀਂ ਵੈਸੇ ਜਿਹੜਾ ਹੈਗਾ ਵੀ ਅੰਦਰੋਂ ਅਸੀਂ ਰੋਕ ਹੀ ਨਹੀਂ ਪਾ ਰਹੇ, ਉਹ ਚਲੋ ਡਿਫਰੈਂਟ ਚੀਜ਼ ਹੈ, ਦੁੱਖ ਹਰ ਇੱਕ ਨੂੰ ਹੁੰਦਾ ਹਰ ਮਤਲਬ ਇਹ ਤਾਂ ਹੁਣ ਜਿਹੜਾ ਬੰਦਾ ਉਸ ਚੀਜ਼ ਉਸ ਸਿਚੁਏਸ਼ਨ 'ਚ ਉਸ ਟਾਈਮ ਤੇ ਹੈਗਾ, ਉਹਨੂੰ ਹੀ ਪਤਾ ਹੈ ਕਿ ਉਹ ਕੀ ਫੀਲ ਕਰ ਰਿਹਾ, ਰਾਈਟ, ਹੈ ਨਾ।
ਹੂੰ। ਬਿਲਕੁਲ। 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 ਤੁਹਾਨੂੰ ਪਤਾ ਜਿਹੜੇ ਆਟੋ ਰਾਈਟਿੰਗ ਕਰਦੇ ਆ, ਹਨਾ, ਆਟੋ ਰਾਈਟਿੰਗ ਜਿਹੜੀ, ਆਟੋਮੇਟਿਡ ਰਾਈਟਿੰਗ, ਸੌਰੀ, ਹੈ ਨਾ, ਉਹਦੇ ਵਿੱਚ ਵੀ ਉਹ ਕੀ ਕਰਦੇ, ਜਿੱਦਾਂ ਹੁਣ ਆਪਾਂ ਗੱਲ ਕਰ ਰਹੇ ਸੀ ਕਿ ਲੋਕਾਂ ਨੂੰ ਇੱਦਾਂ ਲੱਗਦਾ ਕਿ ਇੱਕ ਸਰੀਰ ਆਤਮਾ ਲੈਂਦੀ ਹੈ ਤੇ ਦੂਸਰਾ ਸਰੀਰ, ਇੱਕ ਛੱਡਦੀ ਹੈ ਸਰੀਰ ਤੇ ਦੂਸਰਾ ਲੈ ਲੈਂਦੀ ਹੈ।
ਹਾਂ, ਆਟੋਮੇਟਿਡ ਰਾਈਟਿੰਗਸ ਹੈ ਨਾ। ਹੂੰ।
ਉਹਨਾਂ ਤੋਂ ਉਹ ਜਦੋਂ ਆਤਮਾਵਾਂ ਨਾਲ, ਤੁਹਾਨੂੰ ਪਤਾ, ਉਹ ਗੱਲਾਂ ਕਰਦੇ ਆ, ਹਨਾ, ਉਹਨਾਂ ਦੇ ਮੈਸੇਜਿਸ ਸਾਡੇ ਤੱਕ ਪਹੁੰਚਾਉਂਦੇ ਆ ਵੀ ਕਿ ਤੁਸੀਂ ਤੁਹਾਡਾ ਕੋਈ ਕਲੋਜ਼ ਵਨ ਅਗਰ ਮੰਨ ਲਓ ਗਿਆ ਹੋਇਆ ਆ, ਤੁਸੀਂ ਉਹਨਾਂ ਦਾ ਕੋਈ ਮੈਸੇਜ ਲੈਣਾ ਆ ਤਾਂ ਉਹ ਤੁਸੀਂ ਮੈਸੇਜ ਲੈ ਸਕਦੇ ਹੋ ਉਹਨਾਂ ਦੇ ਥਰੂ।
ਹੂੰ। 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 ਹੂੰ।
It means ਕਿ ਉਹ ਐਨਰਜੀ ਅਗਰ ਤਾਂ ਕਿਤੇ ਸਾਡੇ ਅਰਾਊਂਡ ਘੁੰਮ ਰਹੀ ਹੈ ਜਾਂ ਇਸ ਯੂਨੀਵਰਸ ਦੇ ਵਿੱਚ ਹਜੇ ਹਜੇ ਉਹਨੇ ਸਰੀਰ ਨਹੀਂ ਲਿਆ, ਤਾਂ ਫਿਰ ਉਹ ਉਹਨਾਂ ਦਾ ਮੈਸੇਜ ਸਾਡੇ ਤੱਕ ਆ ਜਾਊਗਾ।
ਹੂੰ। ਹੂੰ।
ਬਟ ਅਗਰ ਉਹਨੇ ਸਰੀਰ ਲੈ ਲਿਆ ਹੋਇਆ ਆ, ਫਿਰ ਉਹ ਮੈਸੇਜ ਸਾਡੇ ਤੱਕ ਨਹੀਂ ਪਹੁੰਚ ਪਾਉਂਦਾ।
ਹੂੰ।
ਫਿਰ ਉਹ ਆਟੋਮੈਟਿਕਲੀ ਦੱਸ ਦਿੰਦੇ ਆ ਕਿ ਇਹ ਤੁਹਾਡੇ ਨਾਲ ਗੱਲ ਨਹੀਂ ਕਰ ਸਕਦੇ, because ਉਹ ਉਹਨਾਂ ਨੇ ਆਲਰੇਡੀ ਆਪਣੀ ਇੱਕ ਜਰਨੀ ਸਟਾਰਟ ਕਰ ਦਿੱਤੀ ਹੋਈ ਆ।
ਓਕੇ। ਹੂੰ। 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 ਹੂੰ।
ਇਹ ਵੀ ਚੀਜ਼ ਹੁੰਦੀ ਹੈ।
ਇਹ ਟੌਪਿਕ ਜਿਹੜਾ ਆਪਾਂ ਗੱਲ ਕਰ ਰਹੇ ਹਾਂ ਆਟੋਮੇਟਿਡ ਰਾਈਟਿੰਗਸ, ਇਹਦੇ 'ਤੇ ਨਾ ਜੇ ਮੈਂ ਦੇਖਾਂ ਇੰਗਲਿਸ਼ ਦੇ ਵਿੱਚ, ਹਿੰਦੀ ਦੇ ਵਿੱਚ ਬਹੁਤ ਸਾਰਾ ਕੰਟੈਂਟ ਹੈ, ਬਹੁਤ ਸਾਰੀ ਨੌਲੇਜ ਹੈ ਇਸ ਟੌਪਿਕ ਦੇ ਉੱਤੇ। ਪੰਜਾਬੀ ਦੇ ਵਿੱਚ ਮੈਂ ਇਹ ਚੀਜ਼ ਘੱਟ ਦੇਖੀ ਹੈ, ਤਾਂ ਮੈਨੂੰ ਲੱਗਦਾ ਬਹੁਤ ਜਣੇ ਜਿਨ੍ਹਾਂ ਨੇ ਸ਼ਾਇਦ ਇਹ ਚੀਜ਼, ਇਹ ਵਰਡ ਕਦੇ ਨਹੀਂ ਸੁਣਿਆ ਹੋਊਗਾ, ਉਹਨਾਂ ਨੂੰ ਇਹ ਚੀਜ਼ ਅੰਧ ਵਿਸ਼ਵਾਸ ਵੀ ਲੱਗ ਸਕਦੀ ਹੈ।
ਹੂੰ। ਹਾਂ, ਲੱਗ ਸਕਦੀ ਹੈ।
ਉਹਨਾਂ ਲਈ ਇਹ ਵੀ ਹੋ ਸਕਦਾ ਵੀ ਸ਼ਾਇਦ ਇਹ ਮਤਲਬ ਮੂਰਖ ਬਣਾਉਣ ਵਾਲੀ ਚੀਜ਼ ਹੈ ਜਾਂ ਕੁਛ ਹੈ। ਮਤਲਬ ਇਹਦੇ 'ਚ ਕੁਛ ਵੀ ਇਹੋ ਜਿਹਾ ਨਹੀਂ ਹੈਗਾ ਜਿਹਦੇ ਆਪਾਂ ਕਿਸੇ ਵਹਿਮ 'ਚ ਨਹੀਂ ਪਾਉਣਾ ਚਾਹ ਰਹੇ, ਪਰ ਇਹਦੇ ਬਾਰੇ ਅਗਰ ਤੁਸੀਂ ਸਰਚ ਕਰੋਗੇ, ਅਗਰ ਜੇ ਤੁਸੀਂ ਕਿਊਰੀਅਸ ਹੋ ਇਸ ਚੀਜ਼ ਬਾਰੇ, ਤਾਂ ਤੁਸੀਂ ਆਟੋਮੇਟਿਡ ਰਾਈਟਿੰਗ ਸਰਚ ਕਰ ਸਕਦੇ ਹੋ। ਤੁਸੀਂ
ਕਾਫੀ ਸੋਰਸਿਸ ਆ ਇਹਦੇ, ਅਥੈਂਟਿਕ ਸੋਰਸਿਸ।
ਕਾਫੀ ਸੋਰਸਸ ਹੈ ਇਹਦੇ, ਹੈ ਨਾ, ਇੱਕ ਅਥੈਂਟਿਕ ਸੋਰਸਸ ਹੈ। ਤੁਸੀਂ ਗੂਗਲ 'ਤੇ ਨੀਅਰ ਡੈਥ ਐਕਸਪੀਰੀਅੰਸਸ ਸਰਚ ਕਰ ਸਕਦੇ ਹੋ, ਜਿਹਦੇ 'ਚ ਕਿ ਲੋਕ ਆਪਣੇ, ਇੱਕ ਵੈਬਸਾਈਟ ਹੈ ਇਹੀ ਨੀਅਰ ਡੈਥ ਐਕਸਪੀਰੀਅੰਸਸ ਦੀ, ਜਿਹਦੇ 'ਚ ਕਿ ਲੋਕ ਆਪਣੇ ਸਾਰੇ ਐਕਸਪੀਰੀਅੰਸਸ ਸ਼ੇਅਰ ਕਰਦੇ ਹੈ ਅਤੇ ਰੀਅਲ ਸਟੋਰੀਜ਼ ਹੈ। ਸ਼ਾਇਦ ਤੁਹਾਨੂੰ ਉਹਨਾਂ ਨੂੰ ਮਤਲਬ ਸੁਣ ਕੇ ਜਾਂ ਪੜ੍ਹ ਕੇ ਤੁਸੀਂ ਇਹਨਾਂ ਚੀਜ਼ਾਂ 'ਤੇ ਬਿਲੀਵ ਕਰ ਸਕੋ ਕਿ ਐਕਚੁਅਲ ਦੇ ਵਿੱਚ ਇਹ ਚੀਜ਼ਾਂ ਵਰਕ ਕਰਦੀਆਂ।
ਪੰਜਾਬੀ ਦੇ ਵਿੱਚ ਇੰਨਾ ਕੰਟੈਂਟ ਇਸ 'ਤੇ ਅਵੇਲੇਬਲ ਨਹੀਂ ਹੈਗਾ, ਇੰਨੀ ਨੌਲੇਜ ਸ਼ਾਇਦ ਇਸ 'ਤੇ ਅਵੇਲੇਬਲ ਨਹੀਂ ਹੈਗੀ। ਅਸੀਂ ਟਰਾਈ ਕਰ ਰਹੇ ਸੀਗੇ ਵੀ ਇਹ ਚੀਜ਼ਾਂ ਪੰਜਾਬੀ 'ਚ ਵੀ ਅਸੀਂ ਇਹਨੂੰ ਐਕਸਪਲੇਨ ਕਰ ਸਕੀਏ।
ਹਾਂ, ਐਕਚੁਅਲੀ ਆਪਣਾ ਮੋਟਿਵ ਜ਼ਿਆਦਾਤਰ ਇਹੀ ਸੀ ਨਾ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਪੰਜਾਬੀ ਵਿੱਚ ਵੀ ਥੋੜ੍ਹਾ ਜਿਹਾ ਲਿਆ ਸਕੀਏ।
ਹਾਂ।
ਤੇ ਬਾਕੀ ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਕਿ ਅੰਧ ਵਿਸ਼ਵਾਸ ਤੇ ਕਿਸੇ ਤੇ ਵੀ ਨਹੀਂ ਕਰਨਾ, ਤੁਸੀਂ ਟਰਾਈ ਕਰੋ, ਸਰਚ ਕਰੋ, ਹਨਾ, ਤੇ ਫਿਰ ਤੁਸੀਂ ਦੱਸੋ ਕਿ ਹਾਂ ਆਹ ਚੀਜ਼ ਚੱਲ ਰਹੀ ਹੈ।
ਹੂੰ। ਰਾਈਟ।
ਤਾਂ ਜਿਹੜਾ ਆਪਣਾ main question C, I think ਆਪਾਂ ਥੋੜ੍ਹਾ ਜਿਹਾ ਸਮਝਾ ਸਕੇ ਹੋਵਾਂਗੇ ਕਿ ਹਾਂ।
ਮਤਲਬ ਆਪਾਂ ਆਤਮਾ ਵਾਲਾ ਕਨਸੈਪਟ ਸਮਝਾਤਾ। ਹੁਣ ਜਿਹੜਾ ਇਹ ਕੁਐਸਚਨ ਸੀਗਾ ਕਿ ਮਤਲਬ ਉਹ ਫਿਰ ਤਾਂ ਪੋਪੂਲੇਸ਼ਨ ਬਹੁਤ ਜ਼ਿਆਦਾ ਵੱਧ ਜਾਣੀ ਚਾਹੀਦੀ ਸੀਗੀ, ਬੈਲੈਂਸ ਬੈਲੈਂਸ ਰਹਿਣਾ ਚਾਹੀਦਾ ਸੀਗਾ।
ਹਾਂ, ਪੋਪੂਲੇਸ਼ਨ ਫਿਰ ਤਾਂ ਉਨੀ ਹੀ ਰਹਿਣੀ ਚਾਹੀਦੀ ਸੀਗੀ, ਬਟ ਪੋਪੂਲੇਸ਼ਨ ਵੱਧ ਰਹੀ ਹੈ, ਹਨਾ।
ਵੱਧ ਰਹੀ ਹੈ।
ਤੇ ਇਹਦੇ ਵਿੱਚ ਤੁਹਾਨੂੰ ਪਤਾ ਇੱਕ ਟਵਿਨ ਫਲੇਮਸ ਵਾਲਾ ਕਨਸੈਪਟ ਵੀ ਆਉਂਦਾ ਆ।
ਹਾਂ।
ਟਵਿਨ ਫਲੇਮਸ ਜਿਹੜੇ ਹੁੰਦੇ ਨੇ, ਜਦੋਂ ਇੱਕ ਆਤਮਾ ਦੋ ਹਿੱਸਿਆਂ ਦੇ ਵਿੱਚ ਵੰਡੀ ਜਾਂਦੀ ਹੈ to complete their purpose in minimum time.
ਹੂੰ ਹੂੰ ਹੂੰ
ਜਿੱਦਾਂ ਕਈ ਸੋਲ ਡਿਸਾਈਡ ਕਰਦੀਆਂ ਨੇ ਕਿ ਅਸੀਂ ਆਪਣਾ ਜਿਹੜਾ ਪਰਪਸ ਹੈ ਨਾ ਜਲਦੀ ਜਲਦੀ ਕੰਪਲੀਟ ਕਰਨਾ ਹੈ, ਹਨਾ, ਤੇ ਫਿਰ ਉਹ ਦੋ ਹਿੱਸਿਆਂ ਦੇ ਵਿੱਚ ਚਲੇ ਜਾਂਦੇ ਆ, ਮਤਲਬ ਦੋ ਸਰੀਰ ਲੈਂਦੀ ਹੈ ਉਹ ਆਤਮਾ, ਤੇ ਫਿਰ ਉਹ ਆਪਣੇ ਆਪਣੇ ਪਰਪਸਿਸ ਤੇ ਨਿਕਲਦੀ ਹੈ।
ਹੂੰ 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 ਹੂੰ।
ਤੁਹਾਨੂੰ ਪਤਾ?
ਹਾਂ, ਇਹ ਮੈਂ ਟਵਿਨ ਫਲੇਮ ਦੀ ਜਗ੍ਹਾ ਤੇ ਮੈਂ ਇਹ ਚੀਜ਼ ਦੇਖਿਆ ਸੀਗਾ ਕਿ ਉਹ ਮਲਟੀਪਲ ਫਾਰਮਸ ਦੇ ਵਿੱਚ ਮਲਟੀਪਲ ਸਰੀਰ ਵੀ ਲੈ ਸਕਦੀ ਹੈ, ਮਲਟੀਪਲ 'ਚ ਵੀ ਸਪਲਿਟ ਹੋ ਜਾਂਦੀ ਹੈ।
ਹੂੰ। ਹਾਂ, ਲੈ ਸਕਦੀ ਹੈ, ਬਿਲਕੁਲ ਲੈ ਸਕਦੀ ਹੈ।
ਹਾਂ, ਮਤਲਬ ਕਿਉਂਕਿ ਬੇਸਿਕਲੀ ਜੇ ਆਪਾਂ ਸਮਝੀਏ ਕਿ ਇੱਕ ਸੋਰਸ ਹੈ, ਸੋਰਸ ਆਪਾਂ ਮੰਨ ਲਈਏ ਕਿ ਇੱਕ ਐਨਰਜੀ ਹੈ, ਆਪਾਂ ਉਹਦੇ ਵਿੱਚੋਂ ਹੀ ਸਬ ਪਾਰਟਸ ਹੈ ਸਾਰੇ ਜਣੇ, ਠੀਕ ਹੈ।
ਹੂੰ
ਆਪਾਂ ਉਸੇ ਐਨਰਜੀ ਦਾ ਹਿੱਸਾ ਹੈ, ਉਸੇ ਰੌਸ਼ਨੀ, ਉਸੇ ਲੋ, ਉਸੇ ਲਾਈਟ ਦਾ ਹਿੱਸਾ ਹੈ, ਉਸੇ ਲਾਈਟ ਚੋਂ ਨਿਕਲੇ ਹੋਏ ਆਪਾਂ ਪਾਰਟ ਹੈ ਤੇ ਜਾ ਕੇ ਆਪਾਂ ਉਸੇ ਲਾਈਟ ਦੇ ਵਿੱਚ ਹੀ ਇੱਕਮਿਕ ਹੋਣਾ ਹੈ ਨਾ। ਤਾਂ ਉਹ ਲਾਈਟ ਦੀਆਂ ਕਿੰਨੇ ਮਰਜ਼ੀ ਤੁਸੀਂ ਪਾਰਟ ਬਣਾ ਲਓ, ਲਾਈਟ ਆਪਦੇ ਆਪ 'ਚ ਕੰਪਲੀਟ ਹੈ, ਉਹ ਲਾਈਟ ਹੀ ਰਹੂਗੀ, ਲਾਈਟ ਹੀ ਰਹੂਗੀ।
ਹੂੰ ਹੂੰ, ਲਾਈਟ ਹੀ ਰਹੂਗੀ, ਉਹ ਕਿਤੇ ਵੀ ਘਟੂਗੀ ਨਹੀਂ, ਹਾਂ।
ਉਹ ਘੱਟ, ਹਾਂ, ਉਹਨੇ ਜਾ ਕੇ ਮਰਜ ਹੋਣਾ ਆਪਣੇ ਮੇਨ ਸੋਰਸ ਦੇ ਵਿੱਚ, ਹੈ ਨਾ।
ਹੂੰ
ਉਹ ਉਹ ਚੀਜ਼ ਹੈ।
ਹੂੰ। ਹਾਂ, ਇਹਨੂੰ ਆਪਾਂ ਸਿੰਪਲੀਫਾਈ ਕਰਨ ਵਾਸਤੇ ਸਮਝਾ ਸਕਦੇ ਹਾਂ, ਲਾਈਕ ਜਿੱਦਾਂ ਮੰਨ ਲਓ ਇੱਕ ਘਰ, ਇੱਕ ਫੈਮਿਲੀ ਹੈ, ਹਨਾ, ਇੱਕ ਫੈਮਿਲੀ ਨੂੰ ਇੱਕ ਆਤਮਾ ਮੰਨ ਲੈਂਦੇ ਹਾਂ।
ਹੂੰ ਹੂੰ ਹੂੰ
ਉਸ ਫੈਮਿਲੀ ਉਹ ਕਿਤੇ ਮਾਰਕੀਟ ਦੇ ਵਿੱਚ ਗਈ, ਉਸ ਫੈਮਿਲੀ ਨੇ ਇੱਕ ਲਿਸਟ ਬਣਾਈ ਸੀ ਕਿ ਆਪਾਂ ਆਹ ਆਹ ਚੀਜ਼ਾਂ ਖਰੀਦਣੀਆਂ ਨੇ।
ਹੂੰ ਹੂੰ।
ਜਦੋਂ ਮਾਰਕੀਟ 'ਚ ਗਈ ਤਾਂ ਉਹਨਾਂ ਨੇ ਕਿਹਾ ਕਿ ਆਪਣੇ ਕੋਲ ਟਾਈਮ ਥੋੜ੍ਹਾ ਆ, ਐਂ ਕਰਦੇ ਆਪਾਂ ਥੋੜ੍ਹੇ ਟਾਈਮ ਦੇ ਵਿੱਚ ਨਾ ਸਾਰਾ ਕੁਝ ਮੈਨੇਜ ਕਰ ਲੈਂਦੇ ਹਾਂ। ਉਹ ਫੈਮਿਲੀ ਨੇ ਕਿਹਾ ਕਿ ਤੁਸੀਂ ਇੱਕ ਬੰਦਾ ਉੱਧਰ ਜਾਵੇ, ਇੱਕ ਬੰਦਾ ਉੱਧਰ ਜਾਵੇ, ਇੱਕ ਬੰਦਾ ਉੱਧਰ ਜਾਵੇ, ਇੱਕ ਬੰਦਾ ਉੱਧਰ, ਸਾਰੇ ਆਪਣੇ ਆਪਣੇ ਜਰਨੀ 'ਤੇ ਨਿਕਲ ਗਏ ਇੱਕ ਇੱਕ ਚੀਜ਼ ਫੜਨ ਵਾਸਤੇ, ਠੀਕ ਹੈ।
ਓਕੇ। ਹੂੰ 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 ਹੂੰ
ਇੱਦਾਂ ਹੀ ਜਿਹੜੀ ਤੁਸੀਂ ਚੀਜ਼ ਕਹਿ ਰਹੇ ਹੋ ਨਾ ਕਿ ਮਲਟੀ ਮਤਲਬ ਵਿੱਚ ਹੋ ਜਾਂਦੇ ਆ, ਤਾਂ ਉਹ ਇਹ I think ਇਹ ਚੀਜ਼ ਹੀ ਕਹਿ ਰਹੇ ਹੋ ਤੁਸੀਂ, ਹੈ ਨਾ, ਕਿ ਉਹ ਆਪਣੇ ਆਪਣੇ ਪਰਪਸ ਨੂੰ ਫੜਦੇ ਆ ਤਾਂ ਕਿ ਉਹ ਜਲਦੀ ਕੰਪਲੀਟ ਕਰ ਸਕਣ ਤੇ ਇਨਲਾਈਟਨ ਹੋ ਸਕਣ ਉਨੀ ਹੀ ਜਲਦੀ।
ਹੂੰ ਹੂੰ। ਇਹ ਚੀਜ਼ ਹੈ, ਹਾਂ ਹਾਂ ਹਾਂ।
ਬਟ ਇਹ ਬਹੁਤ ਰੇਅਰ ਕੇਸਿਸ ਹੁੰਦੇ ਨੇ, ਹਰ ਕਿਤੇ ਇੱਦਾਂ ਨਹੀਂ ਹੁੰਦਾ ਗਾ।
ਨਹੀਂ, ਇਹ ਹਰ ਕਿਤੇ ਨਹੀਂ ਹੁੰਦਾ, ਰਾਈਟ।
ਹਾਂ, ਸੋ ਇਹ ਮਤਲਬ ਇੱਕ ਸੁਪਰਫੀਸ਼ੀਅਲ ਕਨਸੈਪਟ ਹੈ ਕਿ ਇੱਕ ਆਤਮਾ ਨੇ ਸਰੀਰ ਲਿਆ ਤੇ ਉਹ ਇੱਕ ਆਤਮਾ ਨੇ ਸਰੀਰ ਛੱਡਿਆ ਤੇ ਨਾਲ ਦੀ ਨਾਲ ਹੀ ਉਹਨੇ ਜਨਮ ਲੈ ਲਿਆ।
ਇਹ ਤਾਂ ਹੈ। ਹੂੰ।
ਇੱਦਾਂ ਨਹੀਂ ਹੁੰਦਾ ਗਾ ਇਹ।
ਹਮੇਸ਼ਾ ਹਿਊਮਨ ਬਰਥ ਤਾਂ ਨਹੀਂ ਪੋਸੀਬਲ, ਹੋਰ ਵੀ ਸਪੀਸ਼ੀਜ਼ ਹੈਗੀਆਂ ਜਿਹੜੀਆਂ ਹਨਾ, ਜਿਹੜੀਆਂ ਉਹਨਾਂ ਦੇ ਵਿੱਚ ਵੀ ਤਾਂ ਸੋਲ ਹੋਊਗੀ।
ਹਾਂ, ਬਿਲਕੁਲ। ਹਾਂ। ਹਾਂ, ਹੁੰਦੀ ਹੈ, ਸੋਲ ਤੇ ਹੁੰਦੀ ਹੈ ਉਹਨਾਂ ਵਿੱਚ ਵੀ, ਸਾਰੇ ਜਾਨਵਰਾਂ ਪੰਛੀ।
ਮਤਲਬ ਜਿੰਨੇ ਵੀ ਆਪਾਂ ਜਿਵੇਂ ਕਹਿ ਰਹੇ ਹਾਂ ਕਿੰਨੀਆਂ 84 ਲੱਖ ਜੂਨਾਂ ਜੇ ਆਪਾਂ ਕਾਊਂਟ ਕਰੀਏ ਤਾਂ ਸਾਰੇ ਕਿਤੇ ਉਹਨਾਂ 'ਚ ਵੀ।
ਹੂੰ। ਇਹ ਚੀਜ਼ ਹਾਲੇ ਡਿਬੇਟੇਬਲ ਹੈ ਮੇਰੇ ਹਿਸਾਬ ਨਾਲ, ਕਿਉਂਕਿ ਕਈ ਕਈ ਸੋਰਸਿਸ ਇਹ ਕਹਿੰਦੇ ਆ ਕਿ ਹਿਊਮਨ ਸਿਰਫ ਹਿਊਮਨ ਦੇ ਵਿੱਚ ਹੀ ਜਨਮ ਲੈਂਦਾ ਆ ਅਤੇ ਐਨੀਮਲਸ ਸਿਰਫ ਐਨੀਮਲਸ ਵਿੱਚ ਹੀ ਜਨਮ ਲੈਂਦੇ ਆ, ਬਟ ਕਈ ਇਹ ਕਹਿੰਦੇ ਆ ਕਿ ਹਿਊਮਨ ਐਨੀਮਲਸ ਵਿੱਚ ਵੀ ਜਨਮ ਲੈ ਲੈਂਦੇ ਆ।
ਹੂੰ ਹੂੰ ਹੂੰ। ਹਾਂ, ਮੈਨੂੰ ਇਹ ਚੀਜ਼ ਲੱਗਦੀ ਹੈ ਕਿ ਮਤਲਬ ਇਹ ਐਕਚੁਅਲੀ ਹੁੰਦਾ, ਮੈਨੂੰ ਲੱਗਦਾ ਕਿ ਹਿਊਮਨ ਜਿਹੜਾ ਹੈਗਾ ਉਹ ਐਡਵਾਂਸਡ ਫਾਰਮ ਹੈ ਸਭ ਤੋਂ, ਮਤਲਬ ਸਾਰੀਆਂ ਸਪੀਸ਼ੀਜ਼ ਤੋਂ ਆਪਾਂ ਨੂੰ ਉੱਤਮ ਮੰਨਿਆ ਗਿਆ ਹਿਊਮਨ ਫਾਰਮ ਨੂੰ।
ਹੂੰ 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 ਹੂੰ
ਤਾਂ ਜਦੋਂ ਆਪਾਂ ਬਾਕੀ ਸਾਰੀਆਂ ਚੀਜ਼ਾਂ ਤੋਂ ਨਿਕਲ ਕੇ ਆ ਜਾਂਦੇ ਹਾਂ ਨਾ, ਆਪਣੀ ਜਰਨੀ ਕੰਪਲੀਟ ਕਰ ਲੈਂਦੇ ਹਾਂ ਬਾਕੀ ਜਿਹਨਾਂ ਦੀ, ਫੇਰ ਜਾ ਕੇ ਆਪਾਂ ਹਿਊਮਨ ਫਾਰਮ ਦੇ ਵਿੱਚ ਆਉਂਦੇ ਹਾਂ। ਫੇਰ ਮੈਨੂੰ ਲੱਗਦਾ ਕਿ ਹਿਊਮਨ ਫਾਰਮ ਦੇ ਵਿੱਚ ਆਪਾਂ ਉਹ ਚੀਜ਼ ਲੈਂਦੇ ਹਾਂ।
ਹੂੰ
ਪਰ ਫਿਰ ਵੀ ਜੇ ਕਿਸੇ ਸੋਲ ਨੂੰ ਇਹ ਲੱਗਦਾ ਕਿ ਮੈਨੂੰ ਆਹ ਚੀਜ਼ ਸਿੱਖਣ ਲਈ ਹਿਊਮਨ ਬਾਡੀ ਦੀ ਜ਼ਰੂਰਤ ਨਹੀਂ ਹੈ, ਮੈਨੂੰ ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੈ, ਤਾਂ ਉਹ ਉਸ ਹਿਸਾਬ ਨਾਲ ਡਿਸਾਈਡ ਕਰਦੇ ਆ। ਇਹ ਟੋਟਲੀ ਮਤਲਬ ਉਹਨਾਂ ਦੇ ਵਿਲ 'ਤੇ ਡਿਪੈਂਡ ਕਰਦਾ ਕਿ ਉਹਨਾਂ ਨੂੰ ਕੀ ਲੱਗ ਰਿਹਾ ਕਿ ਮੈਂ ਜਾਣਾ। ਇਹ ਮੈਂ ਰੀਸੈਂਟਲੀ ਪੜ੍ਹ ਰਹੀ ਸੀ, ਹਜੇ ਵਿਚਾਲੇ ਹੈਗਾ ਉਹ ਟੋਪਿਕ ਮੇਰਾ।
ਹੂੰ
ਜਦੋਂ ਮੈਂ ਥੋੜ੍ਹਾ ਜਿਹਾ ਹੋਰ ਕਲੀਅਰ ਹੋ ਜੂੰਗੀ ਤਾਂ ਆਪਾਂ ਦੁਬਾਰਾ ਇਹ 'ਤੇ ਇੱਕ ਵੀਡੀਓ ਬਣਾਵਾਂਗੇ।
ਹੂੰ। ਹਾਂ, ਕਿਉਂਕਿ ਇਹਦੇ 'ਚ ਮੇਰੇ ਮਨ 'ਚ ਬਹੁਤ ਕੁਐਸਚਨਸ ਅਰਾਈਜ਼ ਹੋ ਰਹੇ ਆ ਨਾ ਇਹ ਚੀਜ਼ਾਂ ਨੂੰ ਲੈ ਕੇ।
ਉਹਦੇ 'ਚ ਇਹ ਸੀਗਾ, ਹਾਂ, ਉਹਦੇ 'ਚ ਨਾ ਇਹੀ ਸਟੋਰੀ ਸੀਗੀ ਕਿ ਉਹ ਦੱਸ ਰਹੇ ਕਿ ਮਤਲਬ ਉਹ ਕਿਸੇ ਸੋਲ ਦਾ ਬਰਥ ਨਾ ਐਜ਼ ਗਰਾਸ ਹੋਪਰ, ਇਹ ਵਾਲੀ ਉਹਦੇ ਵਿੱਚ ਗੱਲ ਸੀਗੀ ਕਿ ਉਹ ਇਸ ਤਰ੍ਹਾਂ ਬਰਥ ਉਹਨਾਂ ਨੇ ਲਿਆ ਕਿਉਂਕਿ ਉਹਨੂੰ ਲੱਗ ਰਿਹਾ ਸੀਗਾ ਕਿ ਮੈਂ ਹਜੇ ਇਸ ਚਾਹੀਦਾ ਜਾਂ ਮੈਨੂੰ ਕਈ ਵਾਰ ਹੁੰਦਾ ਕਿ ਮੈਨੂੰ ਇੱਕ ਹਲਕਾ ਫੁਲਕਾ ਜਿਹਾ ਇਨਵਾਇਰਮੈਂਟ ਚਾਹੀਦਾ ਮੈਂ ਜਾਂ ਇਹ।
ਹੂੰ। ਓਕੇ। ਇਹ ਇੱਕ ਚੀਜ਼ ਮੈਂ ਵੀ ਪੜ੍ਹੀ ਸੀਗੀ, ਮਤਲਬ ਕਹਿੰਦੇ ਆ ਕਿ ਮੰਨ ਲਓ ਜਿੱਦਾਂ ਆਪਾਂ ਕਹਿੰਦੇ ਨਾ ਸੱਪ ਕੁੰਡਲੀ ਮਾਰ ਕੇ ਬੈਠ ਜਾਂਦਾ ਆ, ਪੈਸੇ ਜਿੱਥੇ ਬਹੁਤ ਜ਼ਿਆਦਾ ਧਨ ਹੋਵੇ ਉੱਥੇ ਸੱਪ ਕੁੰਡਲੀ ਮਾਰ ਕੇ ਬੈਠ ਜਾਂਦਾ ਆ। ਆਪਾਂ ਸੁਣਿਆ ਨਾ ਕਿ ਹਾਂ ਵੀ ਉੱਥੇ ਸੱਪ, ਕਾਲਾ ਸੱਪ ਹੋਣਾ, ਮਤਲਬ ਆਸੇ ਪਾਸੇ ਕਾਲਾ ਸੱਪ ਜ਼ਰੂਰ ਮਿਲੂਗਾ ਤੁਹਾਨੂੰ।
ਹੂੰ।
ਪਹਿਲਾਂ ਲੋਕੀ ਗੱਲਾਂ ਕਰਦੇ ਹੁੰਦੇ ਸੀਗੇ, ਹੁਣ ਵੀ ਕਹਿੰਦੇ ਆ ਕਿ ਸੱਪ ਵਾਂਗ ਕੁੰਡਲੀ ਮਾਰ ਕੇ ਪੈਸਿਆਂ 'ਤੇ ਬੈਠਾ ਹੋਇਆ ਆ, ਕਹਾਵਤ ਹੀ ਆ ਇੱਕ ਹਿਸਾਬ ਦੀ।
ਅੱਛਾ।
ਤਾਂ ਉਹਦੇ ਵਿੱਚ
ਅੱਛਾ, ਪਰ ਉਹ ਤਾਂ ਮੇਰੇ ਖਿਆਲ ਨਾਲ ਬੰਦੇ ਲਈ ਨਹੀਂ ਕਹਿੰਦੇ ਹੁੰਦੇ ਵੀ ਹਾਂ ਵੀ ਇਹ ਵੀ ਇੰਨਾ ਕੰਜੂਸ ਹੈ ਵੀ ਇਹ ਸੱਪ ਵਾਂਗ ਕੁੰਡਲੀ ਮਾਰ ਕੇ ਬੈਠਾ, ਹਿੱਲਣ ਹੀ ਨਹੀਂ ਦੇ, ਪੈਸੇ ਕੱਢਦਾ ਹੀ ਨਹੀਂ।
ਹਾਂ, ਉਹੀ ਮੈਂ ਦੱਸ ਹਾਂ। ਹਾਂ, ਉਹੀ ਮੈਂ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਇਹਦੇ ਵਿੱਚ ਮੈਂ ਇਹ ਚੀਜ਼ ਪੜ੍ਹੀ ਕਿ ਜਦੋਂ ਮੰਨ ਲਓ ਇੱਕ ਸੋਲ ਹੈ ਨਾ, ਉਹ ਇੱਕ ਇਨਸਾਨ ਸੀਗਾ, ਉਹਨੂੰ ਪੈਸਿਆਂ ਨਾਲ ਇੰਨਾ ਕੁ ਜ਼ਿਆਦਾ ਪਿਆਰ ਸੀ ਨਾ, ਇੰਨਾ ਕੁ ਜ਼ਿਆਦਾ ਪਿਆਰ ਸੀ ਕਿ ਉਹ ਜਦੋਂ ਨੈਕਸਟ ਬਰਥ ਲਊਗਾ ਨਾ ਤਾਂ ਉਹਨੂੰ ਇੱਕ ਸੱਪ ਦੀ ਫੋਰਮ ਦੇ ਵਿੱਚ ਉਹ ਬਰਥ ਲਊਗਾ, ਤਾਂ ਕਿ ਉਹ ਜਿਹੜਾ ਪੈਸਿਆਂ ਵਾਲਾ ਜਿਹੜਾ ਉਹਦਾ ਉਹ ਕਰਮ ਹੈਗਾ ਨਾ, ਜਾਂ ਫਿਰ ਉਹਨੂੰ ਕਹਿ ਸਕਦੇ ਇੱਕ ਪੈਟਰਨ ਬਣਿਆ ਹੋਇਆ ਆ, ਉਹ।
ਹੂੰ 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 ਹੂੰ।